ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਸੀਂ ਜਾਣੋਗੇ ਤੰਦਰੁਸਤੀ ਦੇ ਤੀਸਰੇ ਪਿੱਲਰ ਸਫਾਈ ਬਾਰੇ। ਸਫਾਈ ਕਿਉਂ ਜ਼ਰੂਰੀ ਹੈ, ਸਫਾਈ ਦਾ ਅਸਲ ਮਕਸਦ ਕੀ ਹੈ, ਤੁਹਾਡੀਆਂ ਅੱਜ ਦੀਆਂ ਸਫਾਈਆਂ ਦੇ ਵਿੱਚ ਕੀ ਗੜਬੜ ਹੈ ਤੇ ਇਸ ਦਾ ਬਿਮਾਰੀਆਂ ਦੇ ਨਾਲ ਕੀ ਸੰਬੰਧ ਹੈ, ਇਸ ਨੂੰ ਕਿਸ ਤਰ੍ਹਾਂ ਠੀਕ ਕੀਤਾ ਜਾ ਸਕਦਾ ਹੈ। ਇਸ ਦੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਸਫਾਈ ਕਿਉਂ ਜ਼ਰੂਰੀ ਹੈ ਤੇ ਸਫਾਈ ਦਾ ਅਸਲ ਮਕਸਦ ਕੀ ਹੈ?
ਜੀ ਦੇਖੋ, ਕਿਸੇ ਵੀ ਜੀਵ ਦਾ ਜਦੋਂ ਜਨਮ ਹੁੰਦਾ ਨਾ, ਤਾਂ ਤੀਸਰਾ ਘਟਨਾਕ੍ਰਮ ਜਿਹੜਾ ਉਹਦੇ ਨਾਲ ਬੀਤਦਾ ਹੈ, ਉਹ ਹੈ ਸਫਾਈ।
ਜੀ।
ਜਨਮ ਹੋਇਆ, ਮਾਂ ਦੇ ਗਰਭ ਦੇ ਅੰਧੇਰੇ 'ਚ ਰੋਸ਼ਨੀ 'ਚ ਆ ਗਿਆ। ਉਸ ਤੋਂ ਬਾਅਦ ਸਾਹ ਸ਼ੁਰੂ ਹੋ ਗਏ ਤੇ ਕੁਦਰਤ ਦਾ ਦੂਜਾ ਸਾਰਾ, ਤੈਨੂੰ ਹੁਣ ਆਕਸੀਜਨ ਦੀ ਲੋੜ ਹੈ, ਸਾਹਾਂ ਦੀ ਲੋੜ ਹੈ।
ਜੀ।
ਤੇ ਤੀਸਰਾ ਫਿਰ ਉਹਦੀ ਸਫਾਈ ਹੁੰਦੀ ਹੈ। ਤੁਸੀਂ ਦੇਖਿਆ ਹੋਵੇਗਾ ਕਿ ਜਾਨਵਰ ਵੀ ਆਪਣੇ ਬੱਚੇ ਨੂੰ ਸਾਫ਼ ਕਰਦਾ ਹੈ। ਉਹਦੇ ਕੋਲ ਸਾਧਨ ਕੋਈ ਨਹੀਂ ਹੁੰਦਾ ਤੇ ਉਹ ਚੱਟ ਚੱਟ ਕੇ ਸਾਫ਼ ਕਰਦਾ ਹੈ।
ਜੀ।
ਸੋ ਸਫਾਈ ਕੁਦਰਤ ਵੱਲੋਂ ਹੀ ਇਹ ਇਸ਼ਾਰਾ ਕਿ ਇੰਨੀ ਮਹੱਤਵਪੂਰਨ ਕਿਉਂ ਹੈ। ਜਦੋਂ ਖੋਜਾਂ ਹੁੰਦੀਆਂ ਨੇ, ਸਾਇੰਟਿਸਟ ਰਿਸਰਚ ਕਰਦੇ ਨੇ, ਤੇ ਸਾਹਮਣੇ ਆਉਂਦਾ ਹੈ ਕਿ ਜਿਹੜਾ ਸਰੀਰ ਹੈ ਕਿਸੇ ਵੀ ਜੀਵ ਦਾ, ਇਹ ਸੈੱਲਾਂ ਦਾ ਬਣਿਆ ਹੈ ਤੇ ਸੈੱਲ ਜਿਹੜੇ ਨੇ ਉਹ ਜੀਵਤ ਨੇ, ਤੇ ਕਿਸੇ ਵੀ ਜੀਵਤ ਚੀਜ਼ ਨੂੰ ਹਿਫਾਜ਼ਤ ਦੀ ਲੋੜ ਹੁੰਦੀ ਹੈ।
ਜੀ।
ਠੀਕ ਹੈ। ਔਰ ਜਿਹੜੇ ਬਾਹਰ ਕਈ ਤਰ੍ਹਾਂ ਦੇ ਜਰਮਸ ਨੇ, ਬੈਕਟੀਰੀਆਜ਼ ਨੇ, ਜਿਹੜੇ ਉਹਨੂੰ ਨੁਕਸਾਨ ਪਹੁੰਚਾ ਸਕਦੇ ਨੇ, ਤੇ ਉਹਨਾਂ ਤੋਂ ਬਚਾਉਣ ਵਾਸਤੇ ਸਰੀਰ ਨੂੰ ਸਾਫ਼ ਰੱਖਣਾ, ਤੇ ਸਾਫ਼ ਰੱਖਣ ਦੇ ਨਾਲ ਨਾਲ ਇਹ ਵੀ ਹੈ ਕਿ ਕਿਤੇ ਸਫਾਈ ਸਾਡੇ ਸਰੀਰ ਦੇ ਸੈੱਲਾਂ ਨੂੰ ਨੁਕਸਾਨ ਨਾ ਕਰਦੇ।
ਜੀ।
ਠੀਕ ਹੈ। ਮਕਸਦ ਇੱਕ ਹੀ ਹੈਗਾ ਕਿ ਉਹਨਾਂ ਦੀ ਪੂਰੀ ਤਰ੍ਹਾਂ ਹਿਫਾਜ਼ਤ ਰਹੇ। ਦੋ ਜਿਹੜੇ ਸਰੀਰ ਦੇ ਸਿਸਟਮ ਦੱਸੇ ਸੀਗੇ ਕਿ ਇੱਕ ਤਾਂ ਰੀਜਨਰੇਸ਼ਨ ਸਿਸਟਮ ਹੈ, ਨਵੇਂ ਸੈੱਲ ਬਣਦੇ ਨੇ, ਤੇ ਇੱਕ ਹੈ ਮੇਨਟੇਨੈਂਸ। ਤੇ ਮੇਨਟੇਨੈਂਸ ਜਿਹੜਾ ਕੰਮ ਹੈ ਉਹ ਸਾਇੰਟੀਫਿਕਲੀ ਉਹ ਸਫਾਈਆਂ ਦੇ ਨਾਲ ਹੁੰਦਾ।
ਜੀ।
ਸੋ ਇਹੀ ਅਸਲ ਮਕਸਦ ਹੈ ਇਹਦਾ ਸਫਾਈ ਦਾ, ਕਿ ਸੈੱਲ ਪ੍ਰੋਟੈਕਟ ਰਹਿਣ, ਤਾਂ ਕਿ ਸਾਰੇ ਸੈੱਲ ਜਦੋਂ ਸਰੀਰ ਦੇ ਸਿਹਤਮੰਦ ਰਹਿਣਗੇ, ਹਰ ਇੱਕ ਅੰਗ ਦੇ ਸੈੱਲ ਸਿਹਤਮੰਦ ਰਹਿਣਗੇ ਤੇ ਹਰ ਇੱਕ ਅੰਗ ਸਹੀ ਢੰਗ ਨਾਲ ਕੰਮ ਕਰੇਗਾ, ਤੇ ਇਹ ਜਿਹੜਾ ਪੂਰਾ ਸਰੀਰ ਹੈ ਇਹ ਸਾਰੇ ਅੰਗਾਂ ਨਾਲ ਮਿਲ ਕੇ ਪੂਰੀ ਤਰ੍ਹਾਂ ਸਹੀ ਕੰਮ ਕਰੇਗਾ ਤੇ ਇੱਕ ਤੰਦਰੁਸਤ ਭਰੀ ਜ਼ਿੰਦਗੀ ਜੀਏਗਾ।
ਜੀ।
ਹਰ ਇੱਕ ਕੰਮ ਜਿਹੜਾ ਉਹ ਸਿਸਟਮ ਦੇ ਥਰੂ ਹੀ ਹੋਵੇ। ਸੋ ਅਸਲ ਸਫਾਈ ਦਾ ਮਕਸਦ ਇਹੀ ਹੈ।
ਸਰ ਜੀ, ਸਾਡੀਆਂ ਅੱਜ ਦੀਆਂ ਸਫਾਈਆਂ ਦੇ ਵਿੱਚ ਕੀ ਗੜਬੜ ਹੈ ਤੇ ਇਹਦਾ ਬਿਮਾਰੀਆਂ ਨਾਲ ਕੀ ਸੰਬੰਧ ਹੈ?
ਜੀ, ਅੱਜ ਦੀਆਂ ਸਫਾਈਆਂ ਦਾ ਬਹੁਤ ਹੀ ਗਹਿਰਾ ਸੰਬੰਧ ਹੈ ਬਿਮਾਰੀਆਂ ਦੇ ਨਾਲ। ਇੰਟਰਨਲ ਸਾਡੇ ਅੰਗ ਜਿਹੜੇ ਨੇ ਪ੍ਰੋਪਰਲੀ ਕੰਮ ਨਹੀਂ ਕਰਦੇ। ਕਿਸੇ ਨੂੰ ਥਾਇਰਾਇਡ ਹੋ ਰਿਹਾ, ਕਿਸੇ ਨੂੰ ਡਾਇਬਟੀਜ਼ ਹੋ ਰਹੀ ਹੈ, ਕਿਸੇ ਦਾ ਹਾਰਟ ਕਮਜ਼ੋਰ ਹੋ ਰਿਹਾ, ਕਿਸੇ ਦੇ ਫੇਫੜਿਆਂ ਦੀ ਪ੍ਰੋਬਲਮ ਆ ਰਹੀ ਹੈ, ਕਿਸੇ ਦੀ ਕਿਡਨੀ ਫੇਲ ਹੋ ਰਹੀ ਹੈ। ਇਹ ਸਾਰੀਆਂ ਹੀ ਬਿਮਾਰੀਆਂ ਦੇ ਵਿੱਚ ਸਫਾਈਆਂ ਸ਼ਾਮਲ ਨੇ, ਕਿਉਂਕਿ ਜਿਵੇਂ ਮੈਂ ਦੱਸਿਆ ਕਿ ਸਫਾਈ ਦਾ ਮੇਨ ਮਕਸਦ ਜਿਹੜਾ ਉਹ ਪ੍ਰੋਟੈਕਸ਼ਨ ਹੈ, ਹਿਫਾਜ਼ਤ ਹੈ ਸੈੱਲਾਂ ਦੀ ਕਰਨਾ। ਲੇਕਿਨ ਜਿਹੜੀਆਂ ਸਾਡੀਆਂ ਅੱਜ ਦੀਆਂ ਸਫਾਈਆਂ ਨੇ, ਇਹ ਕੈਮੀਕਲ ਬੇਸ ਹੋ ਗਈਆਂ।
ਜੀ।
ਵੀਹਵੀਂ ਸਦੀ ਜਿਹੜੀ ਹੈ ਉਹਨੂੰ ਕੈਮੀਕਲਾਂ ਦਾ ਯੁੱਗ ਕਿਹਾ ਗਿਆ, ਤੇ ਇਸ ਸਦੀ ਦੇ ਵਿੱਚ ਹੀ ਆਇਆ ਪੋਲਿਊਸ਼ਨ।
ਜੀ।
ਦੋ ਵੱਡੀਆਂ ਰਿਸਰਚਸ ਇਹਦੇ ਉੱਤੇ ਹੋਈਆਂ ਨੇ। ਇੱਕ ਹਿੰਦੁਸਤਾਨ 'ਚ ਹੀ ਹੋਈ ਸੀ। ਸਾਡਾ ਇੱਕ ਮੇਨ ਰਿਸਰਚ ਸੈਂਟਰ ਹੈ Delhi Institute of Pharmaceutical Science and Research, ਉਹਦੇ ਵਿੱਚ ਇਹ ਰਿਸਰਚ ਦੋ ਹਜ਼ਾਰ ਦਸ ਦੇ ਵਿੱਚ ਹੋਈ ਸੀ
ਜੀ
ਕਿ ਅੱਜ ਦੀ ਮਾਡਰਨ ਘਰ ਦੇ ਵਿੱਚ, ਯਾਨੀ ਕਿ ਦੋ ਹਜ਼ਾਰ ਦਸ ਦੇ ਵਿੱਚ ਹਰ ਘਰ ਦੇ ਵਿੱਚ ਲਗਭਗ ਪੰਜ ਸੌ ਪੰਦਰਾਂ ਕੈਮੀਕਲ ਸਫਾਈ ਦੇ ਨਾਂ ਤੇ ਇਸਤੇਮਾਲ ਹੁੰਦੇ ਨੇ
ਜੀ।
ਤੇ ਉਹਨਾਂ ਦੇ ਕਾਰਨ ਸੈੱਲਾਂ ਦੇ ਵਿੱਚ ਰੋਜ਼ ਥੋੜਾ ਥੋੜਾ ਡੈਮੇਜ ਹੋ ਰਿਹਾ ਹੈ। ਤੇ ਉਹ ਜਿਹੜਾ ਥੋੜਾ ਥੋੜਾ ਡੈਮੇਜ ਹੁੰਦਾ ਹੈ, ਉਹਦੇ ਕਰਕੇ ਜਦੋਂ ਕਿਸੇ ਵੀ ਅੰਗ ਦੇ ਸੈੱਲਾਂ ਦੇ ਵਿੱਚ ਥੋੜਾ ਥੋੜਾ ਨੁਕਸ ਪੈਂਦਾ ਆ ਤੇ ਉਹਨਾਂ ਦੀ ਪਰਫਾਰਮੈਂਸ ਉੱਤੇ ਫਰਕ ਪੈਂਦਾ ਹੈ।
ਜੀ।
ਜਦੋਂ ਉਹ ਸਹੀ ਤਰ੍ਹਾਂ ਢੰਗ ਨਾਲ ਪਰਫਾਰਮ ਨਹੀਂ ਕਰ ਪਾਉਣਗੇ ਤੇ ਫਿਰ ਉਹਦਾ ਨਤੀਜਾ ਹੁੰਦਾ ਆ ਕਿ ਉਸ ਅੰਗ ਦੇ ਉੱਤੇ ਪੂਰਾ ਅਸਰ ਤੇ ਉਹਦੀ ਜੋ ਡਿਊਟੀ ਹੈ ਰੱਬ ਨੇ ਲਾਈ ਸਰੀਰ ਦੇ ਵਿੱਚ, ਉਹ ਕੰਮ ਪ੍ਰਭਾਵਿਤ ਹੋ ਗਿਆ ਤੇ ਫਿਰ ਉਹਦੇ ਨਾਲ ਸੰਬੰਧਿਤ ਪ੍ਰੋਬਲਮ ਆ ਜਾਣਾ।
ਜੀ।
ਠੀਕ ਹੈ, ਬਹੁਤ ਸਾਰੇ ਡਿਸਆਰਡਰਸ, ਕੈਂਸਰ ਤੋਂ ਲੈ ਕੇ ਵੱਡੀ ਤੋਂ ਲੈ ਕੇ ਛੋਟੀ ਬਿਮਾਰੀਆਂ ਤੱਕ, ਇਹਦੇ ਨਾਲ ਜੁੜੀਆਂ ਹੋਈਆਂ ਦੋ ਸੌ ਛਪੰਜਾ ਬਿਮਾਰੀਆਂ ਨੇ ਇਸ ਜਿਹੜੀਆਂ ਆਇਡੈਂਟੀਫਾਈ ਹੋਈਆਂ ਨੇ ਇਹਨਾਂ ਦੋ ਰਿਸਰਚ ਦੇ ਵਿੱਚ।
ਜੀ
ਸੋ ਇੱਕ ਤੇ ਇਹ ਰਿਸਰਚ ਹੋਈ ਸੀ Delhi Institute of Pharmaceutical Science and Research ਦੇ ਵਿੱਚ ਦੋ ਹਜ਼ਾਰ ਦਸ ਦੇ ਵਿੱਚ, ਜਿਹਦੇ ਵਿੱਚ ਇਹ ਸਾਹਮਣੇ ਆਇਆ ਸੀਗਾ। ਤੇ ਦੂਸਰੀ ਰਿਸਰਚ ਹੋਈ ਸੀ ਦੋ ਹਜ਼ਾਰ ਪੰਦਰਾਂ 'ਚ, ਉਹ ਇੰਟਰਨੈਸ਼ਨਲ ਲੈਵਲ ਦੀ ਸੀ। ਉਹਦੇ 'ਚ ਏਸ਼ੀਆ ਦੇ ਛੱਬੀ ਕੰਟਰੀ ਸੀਗੇ ਤੇ ਛੱਬੀ ਕੰਟਰੀਆਂ ਦੇ ਇੱਕ ਸੌ ਤੇ ਸਤਾਈ ਅਠਾਈ ਸਾਇੰਟਿਸਟ ਸੀਗੇ ਉਹਦੇ ਵਿੱਚ। ਇਹ ਦੋ ਹਜ਼ਾਰ ਪੰਦਰਾਂ 'ਚ ਪਬਲਿਸ਼ ਹੋਈ ਸੀ ਤੇ ਉਹਨਾਂ ਦੱਸਿਆ ਸੀ ਕਿ ਇੱਕ ਐਵਰੇਜ ਘਰ ਦੇ ਵਿੱਚ ਪੰਜਾਹ ਪ੍ਰੋਡਕਟ ਐਸੇ ਇਸਤੇਮਾਲ ਹੋ ਰਹੇ ਨੇ ਰੋਜ਼ਾਨਾ, ਜਿਨ੍ਹਾਂ ਦੇ ਵਿੱਚ ਸੱਤ ਸੌ ਤੋਂ ਵੱਧ ਕੈਮੀਕਲ ਨੇ ਤੇ ਉਹਨਾਂ ਕੈਮੀਕਲਾਂ ਕਰਕੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ।
ਜੀ।
ਜਿਹੜਾ ਇਨਡੋਰ ਪੋਲਿਊਸ਼ਨ ਹੈ ਉਹ ਬਾਹਰ ਨਾਲੋਂ ਦਸ ਗੁਣਾ ਜ਼ਿਆਦਾ ਹੈ। ਠੀਕ ਹੈ, ਘਰਾਂ ਦੇ ਅੰਦਰ ਕੋਈ ਵੀ ਬੰਦਾ ਜਦੋਂ ਆ ਜਾਂਦਾ ਨਾ, ਬਾਹਰੋਂ ਆਉਂਦਾ ਤਾਂ ਸੁੱਖ ਦਾ ਸਾਹ ਲੈਂਦਾ, ਮੈਂ ਹੁਣ ਸੁਰੱਖਿਅਤ ਜਗ੍ਹਾ ਤੇ ਪਹੁੰਚ ਗਿਆ ਲੇਕਿਨ ਉਹਦੇ ਨਾਲ ਉਹ ਜਿਹੜਾ ਇਨਡੋਰ ਪੋਲਿਊਸ਼ਨ ਹੈ ਉਹ ਦਸ ਗੁਣਾ ਜ਼ਿਆਦਾ ਹੈ।
ਜੀ।
ਇਹ ਪੋਲਿਊਸ਼ਨ ਕੀ ਹੈ, ਨਜ਼ਰ ਨਹੀਂ ਆਉਂਦਾ ਹੁੰਦਾ ਕੀ ਹੈ ਕਿ ਜਿਹੜੀ ਘਰ ਦੀ ਆਕਸੀਜਨ ਹੈ, ਜਿਹਦੇ 'ਚ ਅਸੀਂ ਸਾਹ ਲੈਣਾ ਆ, ਉਹ ਆਕਸੀਜਨ O to ਹੈ, ਜੋੜਾ ਆ
ਜੀ। ਜੀ,
O to ਉਹਨੂੰ ਕਹਿੰਦੇ ਨੇ। ਜਦੋਂ ਇਹ ਕੈਮੀਕਲ ਦੇ ਟੱਚ ਆਉਂਦੀ ਹੈ ਤੇ ਇਹ ਆਕਸੀਡੇਸ਼ਨ ਹੋ ਜਾਂਦਾ ਉਹਦਾ, ਤੇ ਜਿਹੜਾ O to ਹੈ ਟੁੱਟ ਕੇ ਸਿੰਗਲ O 'ਚ ਕਨਵਰਟ ਹੋ ਜਾਂਦਾ। ਤੇ ਇਹ ਜਿਹੜਾ ਸਿੰਗਲ O ਵਾਲੀ ਆਕਸੀਜਨ ਹੈ, ਇਹਨੂੰ ਆਕਸੀਡੇਟਿਵ ਆਕਸੀਜਨ ਕਹਿੰਦੇ ਆ ਹੁਣ ਇਹ ਜਦੋਂ ਆਕਸੀਜਨ ਤੁਹਾਡੇ ਸਰੀਰ 'ਚ ਜਾਣੀ ਹੈ ਸਾਹ ਰਾਹੀਂ, ਤੁਸੀਂ ਦੇਖਿਆ ਹੋਵੇਗਾ ਕੋਈ ਵੀ ਕੈਮੀਕਲ ਤੁਸੀਂ ਯੂਜ਼ ਕਰਦੇ ਤਾਂ ਉਸੇ ਵੇਲੇ ਸਮੈਲ ਆਉਂਦੀ ਆ ਇਹਦਾ ਮਤਲਬ ਉਹ ਹਵਾ 'ਚ ਚਲਾ ਗਿਆ ਉਹਨੇ ਆਕਸੀਡੇਸ਼ਨ ਕੀਤਾ ਹੈ।
ਜੀ। ਜੀ। ਜੀ,
ਉਹ ਹੁਣ ਜਦੋਂ ਸਿੰਗਲ O ਵਾਲੀ ਹਵਾ ਤੁਹਾਡੇ ਸਰੀਰ 'ਚ ਜਾਣੀ ਹੈ ਤੇ ਉਹਨੇ ਆਪਣਾ ਮੋਲੀਕਿਊਲ ਲੱਭਣਾ ਹੈ, ਕਿਉਂਕਿ ਉਹ ਇੱਕ ਪ੍ਰੋਟੈਕਟਿਵ ਜਗ੍ਹਾ ਦੇ ਵਿੱਚ ਆ ਗਈ ਹੈ। ਤੇ ਉਹਨੇ ਹੁਣ ਕਰਨਾ ਕੀ ਹੈ ਕਿ ਹਰ ਇੱਕ ਸੈੱਲ ਦੇ ਵਿੱਚ ਚਾਰ ਜੋੜੇ ਨੇ, ਅੱਠ ਮੋਲੀਕਿਊਲ ਨੇ ਇੱਕ ਸੈੱਲ ਦੇ ਵਿੱਚ, ਤੇ ਉਹਨੇ ਉੱਥੋਂ ਇੱਕ ਉਹ ਖੋਹ ਲੈਣਾ ਹੈ।
ਜੀ
ਤੇ ਇਹ ਜਿਹੜਾ ਉਹ ਇੱਕ ਖੋਹ ਲਿਆ ਉਹਨੇ ਤੇ ਉਹ ਆਪਣਾ ਤਾਂ ਉਹਨੇ ਪੂਰਾ ਕਰ ਲਿਆ, ਲੇਕਿਨ ਇਸ ਸੈੱਲ ਦੇ ਵਿੱਚ ਇੱਕ ਘਟ ਗਿਆ, ਉਹ ਦੇਖਦਾ ਮੇਰਾ ਕਿੱਥੇ ਗਿਆ, ਤੇ ਉਹ ਨਾਲ ਦੇ ਸੈੱਲ ਕੋਲੋਂ ਖੋਹੰਦਾ ਹੈ। ਕਿੱਥੇ ਉਹਨਾਂ ਸੈੱਲਾਂ ਨੇ ਆਪਸ ਚ ਰਲ ਕੇ ਇੱਕ ਆਰਗਨ ਦੇ ਤੌਰ ਤੇ ਕੰਮ ਕਰਨਾ ਸੀ, ਕਿੱਥੇ ਉਹਨਾਂ ਦੇ ਵਿੱਚ ਇੱਕ ਗ੍ਰਹਿ ਯੁੱਧ ਸ਼ੁਰੂ ਹੋ ਗਿਆ। ਇਹ ਜਿਹੜਾ ਗ੍ਰਹਿ ਯੁੱਧ ਹੈ, ਇਹਨੂੰ ਕਹਿੰਦੇ ਨੇ ਆਕਸੀਡੇਟਿਵ ਸਟ੍ਰੈਸ। ਤੇ ਇਸ ਆਕਸੀਡੇਟਿਵ ਸਟ੍ਰੈਸ ਕਰਕੇ ਕਈ ਬਿਮਾਰੀਆਂ ਫਿਰ ਪੈਦਾ ਹੁੰਦੀਆਂ ਨੇ। ਇਹ ਇੱਕ ਤਰ੍ਹਾਂ ਨਾਲ ਘੋਣੀ ਹੈ ਜਿਹੜਾ ਸਹਿਜੇ ਸਹਿਜੇ ਸਰੀਰ ਨੂੰ ਫਿਰ ਖਾਣ ਲੱਗ ਪੈਂਦਾ।
ਜੀ।
ਠੀਕ ਹੈ ਜੀ। ਕਦੇ ਤੁਸੀਂ ਦੇਖਿਆ ਹੋਵੇਗਾ ਕਿ ਆਕਸੀਡੇਸ਼ਨ ਨੂੰ ਦੇਖਣਾ ਹੋਏ ਨਾ, ਤੇ ਜਿਹੜਾ ਕਿਤੇ ਅੱਗ ਬਲਦੀ ਹੋਏ ਨਾ, ਤੇ ਉਹਦੇ ਚੋਂ ਤੁਹਾਨੂੰ ਛੋਟੀ ਛੋਟੀਆਂ ਚਿੰਗਾਰੀਆਂ ਉੱਡਦੀਆਂ ਲੱਭਦੀਆਂ ਨੇ। ਤੇ ਜੇ ਉਹ ਤੁਸੀਂ ਉੱਥੇ ਇੱਕ ਕਾਲੀਨ ਵਿਛਾਇਆ ਹੈ ਤੇ ਉੱਥੋਂ ਚਿੰਗਾਰੀਆਂ ਉੱਡ ਉੱਡ ਕੇ ਉਹ ਕਾਲੀਨ ਤੇ ਪੈ ਰਹੀਆਂ ਨੇ ਤੇ ਕਾਲੀਨ ਹੌਲੀ ਹੌਲੀ ਸੜ ਰਿਹਾ ਹੈ।
ਜੀ।
ਹਾਂਜੀ, ਤੇ ਕੁਝ ਦੇਰ ਬਾਅਦ, ਇੱਕ ਸਾਲ ਡੇਢ ਸਾਲ ਬਾਅਦ ਉਹ ਕਾਲੀਨ ਕਿਸ ਤਰ੍ਹਾਂ ਦਾ ਹੋ ਜਾਏਗਾ? ਉਹ ਸਾਰਾ ਛਲਨੀ ਛਲਨੀ ਹੋ ਜਾਣ ਵਾਲਾ ਹੈ।
ਜੀ।
ਸੇਮ ਉਹੀ ਕੰਮ ਸਰੀਰ ਦੇ ਵਿੱਚ ਇਹ ਆਕਸੀਡੇਟਿਵ ਸਟ੍ਰੈਸ ਕਰਦੀ ਹੈ। ਸੋ ਤੁਹਾਨੂੰ ਦੱਸਿਆ ਕਿ ਉਸ ਰਿਸਰਚ ਦੇ ਵਿੱਚ ਸਾਹਮਣੇ ਸੀ ਕਿ ਦੋ ਸੌ ਛਪੰਜਾ ਬਿਮਾਰੀਆਂ ਇਹਦੇ ਨਾਲ ਜੁੜੀਆਂ ਹੋਈਆਂ ਨੇ। ਸੋ ਇਹ ਡਿਸਆਰਡਰ ਨੇ, ਇਹਨਾਂ ਨੂੰ ਖਤਮ ਕਰਨਾ ਹੈ ਤਾਂ ਸਾਨੂੰ ਆਪਣੀ ਸਫਾਈਆਂ ਵੱਲ ਧਿਆਨ ਦੇਣ ਦੀ ਲੋੜ ਹੈ। ਜਿਹੜੀ ਕੈਮੀਕਲਾਂ ਵਾਲੀਆਂ ਸਫਾਈਆਂ ਨੇ, ਉਹਨਾਂ ਤੋਂ ਕੋਈ ਹੋਰ ਸਾਨੂੰ ਸਾਧਨ ਲੱਭਣ ਦੀ ਲੋੜ ਹੈ।
ਜੀ ਸਰ ਜੀ, ਇਹਨਾਂ ਸਮੱਸਿਆਵਾਂ ਦਾ ਫਿਰ ਹੱਲ ਕੀ ਕਰੀਏ?
ਇਹਦਾ ਹੱਲ ਤੁਸੀਂ ਦੇਖੋ, ਜਿੱਥੇ ਸਮੱਸਿਆ ਹੈ ਨਾ, ਉੱਥੇ ਹੀ ਸਮਾਧਾਨ ਹੈ।
ਜੀ।
ਔਰ ਉਹ ਸਮੱਸਿਆ ਦੇ ਵਿੱਚ ਹੀ ਲੁਕਿਆ ਹੁੰਦਾ ਹੈ। ਕਹਿੰਦੇ ਜੋ ਕਾਰਨ ਹੁੰਦਾ ਹੈ ਨਾ, ਉਹ ਹੀ ਉਹਦੇ ਵਿੱਚ ਹੀ ਨਿਵਾਰਨ ਹੈ। ਹੁਣ ਮੈਂ ਜਾਣਾ ਥੋੜ੍ਹੀ ਜਿਹੀ ਪਿਛਲੀਆਂ ਸਫਾਈਆਂ ਤੇ ਜਾਓ। ਅਸੀਂ ਜਿੰਨਾ ਵੀ ਸਫਾਈ ਦਾ ਮਟੀਰੀਅਲ ਅੱਜ ਤੋਂ ਸੌ ਡੇਢ ਸੌ ਸਾਲ ਪਹਿਲਾਂ ਜਿਹੜਾ ਘਰਾਂ ਦੇ ਵਿੱਚ ਯੂਜ਼ ਹੁੰਦਾ ਸੀਗਾ, ਸਵੇਰੇ ਭਾਂਡੇ ਮਾਂਜਣੇ ਆ ਤੇ ਸਵਾਹ, ਬੰਦੇ ਨੇ ਨਹਾਉਣਾ ਆ ਤੇ ਕੋਈ ਕਾਲੀ ਮਿੱਟੀ ਮਲ ਕੇ ਨਹਾ ਰਿਹਾ, ਜਿਹਦੇ ਕੋਲ ਥੋੜੇ ਪੈਸੇ ਆ ਮੁਲਤਾਨੀ ਮਿੱਟੀ ਮਲ ਕੇ ਨਹਾ ਰਿਹਾ, ਕੋਈ ਵੇਸਣ ਮਲ ਕੇ ਨਹਾ ਰਿਹਾ, ਕੋਈ ਦਹੀਂ ਲੱਸੀ ਮਲ ਕੇ ਨਹਾ ਰਿਹਾ।
ਜੀ।
ਹਾਂਜੀ, ਇਹਨਾਂ ਚੀਜ਼ਾਂ ਦਾ ਇਸਤੇਮਾਲ ਹੁੰਦਾ ਸੀ। ਕੱਚੇ ਘਰ ਨੇ ਤੇ ਉੱਥੇ ਗੋਹਾ ਮਿੱਟੀ ਫਿਰਦੀ ਸੀ।
ਜੀ।
ਹਾਂਜੀ, ਟਾਇਲਟ ਹੁੰਦਾ ਹੀ ਨਹੀਂ ਸੀ, ਲੋਕੀ ਖੁੱਲ੍ਹੇ 'ਚ ਜਾਂਦੇ ਸੀ, ਸਫਾਈ ਦਾ ਕੋਈ ਝੰਜਟ ਨਹੀਂ ਸੀਗਾ। ਹਾਂਜੀ, ਕਿ ਹਾਰਪਿਕ ਉੱਥੇ ਯੂਜ਼ ਕਰਨਾ ਪਏ ਜਾਂ ਸਾਨੂੰ ਇਹੋ ਜਿਹੀਆਂ ਚੀਜ਼ਾਂ ਕੈਮੀਕਲ ਯੂਜ਼ ਕਰਨੇ ਪੈਣ। ਸੋ ਉਹਨਾਂ ਦਿਨਾਂ 'ਚ ਜਿਹੜੀਆਂ ਜਿੰਨੀਆਂ ਵੀ ਸਫਾਈਆਂ ਸੀਗੀਆਂ, ਉਹ ਨੈਚੁਰਲ ਸਫਾਈਆਂ ਸੀ, ਆਰਗੈਨਿਕ ਸਫਾਈਆਂ ਸੀਗੀਆਂ।
ਜੀ।
ਸੋ ਹੁਣ ਵੀ ਅਗਰ ਅਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ ਤੇ ਸਾਨੂੰ ਆਰਗੈਨਿਕ ਸਫਾਈਆਂ ਵੱਲ ਹੀ ਜਾਣਾ ਪਏਗਾ। ਕੁਦਰਤ ਨੇ ਸਾਨੂੰ ਬੂਟੇ ਜਿਹੜੇ ਦਿੱਤੇ ਨੇ, ਇਹ ਬੜੇ ਕਮਾਲ ਦੀ ਚੀਜ਼ ਦਿੱਤੇ ਨੇ। ਪਲਾਂਟਸ ਜਿਹੜੇ ਨੇ, ਇਹਨਾਂ ਦੀਆਂ ਜੜ੍ਹਾਂ ਜ਼ਮੀਨ ਦੇ ਵਿੱਚ ਹੁੰਦੀਆਂ ਨੇ ਤੇ ਸਾਰੇ ਸਿੰਥੈਟਿਕ ਕੈਮੀਕਲ ਅਸੀਂ ਲੈਂਦੇ ਕਿੱਥੋਂ ਆ? ਜ਼ਮੀਨ ਚੋਂ ਹੀ ਤੋਂ ਲੈਂਦੇ ਆ।
ਜੀ।
ਤੇ ਇਹਨਾਂ ਦੀਆਂ ਜੜ੍ਹਾਂ ਉਹਨਾਂ ਸਿੰਥੈਟਿਕ ਕੈਮੀਕਲਾਂ ਨੂੰ ਲੈਂਦੀਆਂ ਨੇ ਤੇ ਉਹਨਾਂ ਨੂੰ ਕਨਵਰਟ ਕਰ ਦਿੰਦੀਆਂ ਨੇ ਬਾਇਓਕੈਮੀਕਲ ਦੇ ਵਿੱਚ। ਬੂਟੇ ਦੇ ਜ਼ਰੀਏ ਜੋ ਵੀ ਤੁਹਾਨੂੰ ਮਿਲੇਗਾ, ਉਹ ਬਾਇਓਕੈਮੀਕਲ ਮਿਲੇਗਾ। ਮੈਂ ਉਦਾਹਰਨ ਲੈ ਰਿਹਾ, ਲੱਕੜੀ ਵੀ ਬਲਦੀ ਹੈ ਤੇ ਹੁਣ ਉਹਦੇ 'ਚ ਜਿਹੜਾ ਬਲਣ ਵਾਲਾ ਚੀਜ਼ ਹੈ, ਉਹਨੂੰ ਇਥਨੋਲ ਕਹਿ ਲੈਂਦੇ ਨੇ।
ਜੀ।
ਜ਼ਮੀਨ 'ਚੋਂ ਜਿਹੜਾ ਅਸੀਂ ਕੱਢਦੇ ਆ, ਉਹਨੂੰ ਪੈਟਰੋਲ ਕਹਿ ਲੈਂਦੇ ਨੇ।
ਜੀ।
ਹੈ ਦੋਨੋਂ ਇੱਕ ਹੀ ਚੀਜ਼ਾਂ, ਉਹ ਵੀ ਬਲਦਾ, ਉਹ ਵੀ ਬਲਦਾ, ਲੇਕਿਨ ਪੈਟਰੋਲ ਬਾਲਦੇ ਆ ਤੇ ਪੋਲਿਊਸ਼ਨ ਹੁੰਦਾ
ਜੀ,
ਆਕਸੀਜਨ ਬਲਦੀ ਹੈ ਤੇ ਉਹਦੇ ਬਦਲੇ 'ਚ ਜ਼ਹਿਰੀਲੀਆਂ ਗੈਸਾਂ ਨਿਕਲਦੀਆਂ ਨੇ, ਹਾਂਜੀ। ਲੇਕਿਨ ਜਦੋਂ ਇਥਨੋਲ ਬਲਦਾ ਜਾਂ ਲੱਕੜੀ ਬਲਦੀ ਹੈ ਤੇ ਕੋਈ ਜ਼ਹਿਰੀਲੀ ਗੈਸ ਨਹੀਂ ਨਿਕਲਦੀ, ਉਹਦੇ ਚੋਂ ਕਾਰਬਨ ਡਾਈਆਕਸਾਈਡ ਹੀ ਨਿਕਲਦੀ ਹੈ ਤੇ ਉਸ ਕਾਰਬਨ ਡਾਈਆਕਸਾਈਡ ਨੂੰ ਫਿਰ ਬੂਟਾ ਇਸਤੇਮਾਲ ਕਰ ਲੈਂਦਾ ਸੋ ਇਹਦਾ ਹੱਲ ਜਿਹੜਾ ਉਹ ਬਾਇਓਕੈਮੀਕਲਸ ਨੇ।
ਜੀ।
ਮੈਂ ਇਹ ਨਹੀਂ ਕਹਿ ਰਿਹਾ ਕਿ ਅਸੀਂ ਫੇਰ ਉਸ ਯੁੱਗ 'ਚ ਚਲੇ ਜਾਈਏ, ਹਾਂਜੀ। ਹੁਣ ਤੇ ਪੱਕੇ ਘਰ ਨੇ, ਉੱਥੇ ਗੋਹਾ ਮਿੱਟੀ ਤੇ ਫਿਰਨੋਂ ਰਿਹਾ ਨਾ ਹੀ ਕੌਣ ਮਿੱਟੀ ਮਲ ਕੇ ਨਹਾਉਣਾ ਪਸੰਦ ਕਰੇਗਾ, ਜਾਂ ਕਿੱਥੇ ਹੁਣ ਘਰਾਂ 'ਚ ਚੁੱਲ੍ਹੇ ਜਿੱਥੇ ਸਵਾਹ ਹੋਏਗੀ ਤੇ ਭਾਂਡੇ ਮਾਂਜ ਲਾਂਗੇ।
ਜੀ,
ਇਹ ਸਾਨੂੰ ਪ੍ਰੋਡਕਟ ਹੀ ਚਾਹੀਦੇ ਆ। ਜਿੱਥੇ ਅਸੀਂ ਮਾਡਰਨ ਹੋਏ ਆ, ਥੋੜ੍ਹਾ ਜਿਹਾ ਅਲਟਰਾ ਮਾਡਰਨ ਹੋਣ ਦੀ ਜ਼ਰੂਰਤ ਹੈ ਸਾਡੇ ਘਰਾਂ 'ਚ ਆਪਣੀ ਸੋਚ ਨੂੰ ਬਦਲਣ ਦੀ ਲੋੜ ਹੈ, ਸਪੈਸ਼ਲੀ ਲੇਡੀਜ਼, ਕਿ ਉਹ ਥੋੜ੍ਹੀਆਂ ਜਿਹੀਆਂ ਆਪਣੀਆਂ ਅੱਖਾਂ ਖੋਲ੍ਹਣ ਤੇ ਘਰਾਂ ਦੇ ਵਿੱਚ ਜਿਹੜੇ ਪ੍ਰੋਡਕਟ ਲਿਆਉਣੇ ਨੇ ਖਰੀਦ ਕੇ।
ਜੀ।
ਅੱਜ ਮਾਰਕੀਟ ਦੇ ਵਿੱਚ ਦੋ ਤਰ੍ਹਾਂ ਦੇ ਪ੍ਰੋਡਕਟ ਨੇ। ਇੱਕ ਨੇ ਬਾਇਓ ਕੈਮੀਕਲ ਬੇਸ, ਜਿਨ੍ਹਾਂ ਨੂੰ ਈਕੋ ਫਰੈਂਡਲੀ ਕਿਹਾ ਜਾਂਦਾ ਹੈ, ਇਨਵਾਇਰਨਮੈਂਟ ਫਰੈਂਡਲੀ, ਉਹ ਇਨਵਾਇਰਨਮੈਂਟ 'ਚ ਕਿਤੇ ਵੀ ਪੋਲੂਸ਼ਨ ਪੈਦਾ ਨਹੀਂ ਕਰਦੇ, ਤੇ ਇੱਕ ਨੇ ਸਿੰਥੈਟਿਕ ਜਿਹੜੇ ਪੋਲੂਸ਼ਨ ਪੈਦਾ ਕਰਦੇ ਨੇ।
ਜੀ,
ਹੁਣ ਪੈਸਾ ਤੇ ਖਰਚਣਾ ਖੁਦ ਹੀ ਹੈ ਤੇ ਇਹ ਹੁਣ ਅਸੀਂ ਕੀ ਖਰੀਦ ਕੇ ਲਿਆਉਣਾ ਆਪਣੇ ਪੈਸੇ ਨਾਲ, ਉਹ ਸਾਡੇ ਕੋਲ ਇੱਕ ਚੋਇਸ ਆ ਚੁੱਕੀ ਹੈ ਤੇ ਤੁਹਾਨੂੰ ਕੀ ਲੱਗਦਾ ਕੀ ਖਰੀਦ ਕੇ ਲਿਆਉਣਾ ਚਾਹੀਦਾ ਫਿਰ?
ਜੀ, ਜੀ। ਬਾਇਓਕੈਮੀਕਲ ਖਰੀਦਣੇ ਚਾਹੀਦੇ ਜੀ,
ਬਾਇਓਕੈਮੀਕਲ ਖਰੀਦਣੇ ਚਾਹੀਦੇ ਨੇ ਤਾਂ ਕਿ ਇਹ ਸਮੱਸਿਆ ਸਾਡੀ ਦਾ ਹੱਲ ਹੋ ਜਾਏ। ਜਦੋਂ ਅਸੀਂ ਇਸ ਨੂੰ ਬਦਲਦੇ ਹਾਂ ਤੇ ਪੂਰਾ ਦਾ ਪੂਰਾ ਸਿਸਟਮ ਬਦਲ ਜਾਂਦਾ ਹੈ। ਅਗਰ ਸਿੰਥੈਟਿਕ ਕੈਮੀਕਲ ਯੂਜ਼ ਕਰਨ ਦਾ ਆ ਤੇ ਸਭ ਤੋਂ ਪਹਿਲਾਂ ਟੱਚ 'ਚ ਗਿਆ, ਉੱਥੇ ਡੈਮੇਜ ਕਰਨਾ, ਉਸ ਤੋਂ ਬਾਅਦ ਹਵਾ 'ਚ ਗਿਆ ਤੇ ਹਵਾ ਦੇ ਜ਼ਰੀਏ ਆਕਸੀਜਨ ਦੇ ਜ਼ਰੀਏ ਅੰਦਰੋਂ ਡੈਮੇਜ ਕਰਨਾ, ਉਸ ਤੋਂ ਬਾਅਦ ਇਹ ਪਾਣੀ 'ਚ ਘੁਲ ਗਿਆ, ਉਸੇ ਪਾਣੀ ਨੂੰ ਅਸੀਂ ਇਸਤੇਮਾਲ ਕਰਨਾ, ਬੂਟਿਆਂ ਤੱਕ ਜਾਣਾ ਤੇ ਉੱਥੇ ਵੀ ਉਹ ਕੈਮੀਕਲ ਪਹੁੰਚਣਾ, ਠੀਕ ਹੈ ਜੀ। ਫਿਰ ਇਹ ਜਿਹੜੇ ਕੈਮੀਕਲ ਨੇ ਜ਼ਮੀਨ ਦੇ ਉੱਤੇ ਵੀ ਚੱਲ ਕੇ ਖਾਣਾ ਸਾਡਾ ਸਾਰਾ ਉੱਥੋਂ ਆਉਣਾ
ਜੀ।
ਮੈਨੂੰ ਯਾਦ ਆ ਰਿਹਾ ਹੈ ਕਿ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਨਾ ਯੂ ਐਨ ਓ ਦੇ ਵਿੱਚ ਇੱਕ ਸੋਲਾਂ ਪੰਦਰਾਂ ਸੋਲਾਂ ਸਾਲ ਦੀ ਬੱਚੀ ਨੇ ਇੱਕ ਸਪੀਚ ਦਿੱਤੀ ਸੀ ਤੇ ਉਹਨੇ ਕਿਹਾ ਸੀ ਕਿ ਪਿਛਲੀਆਂ ਪੀੜ੍ਹੀਆਂ ਨੇ, ਜਨਰੇਸ਼ਨਸ ਨੇ ਸਾਡਾ ਜੀਣ ਦਾ ਹੱਕ ਖੋਹ ਲਿਆ। ਉਹਦੇ ਕਹਿਣ ਦਾ ਭਾਵ ਸੀਗਾ ਕਿ ਜਿਹੜੀਆਂ ਪਿਛਲੀਆਂ ਪੀੜ੍ਹੀਆਂ ਨੇ ਇਹ ਕੈਮੀਕਲ ਲੈ ਕੇ ਆਈਆਂ, ਉਹਦੇ ਕਰਕੇ ਪੋਲਿਊਸ਼ਨ ਹੋਇਆ ਤੇ ਅੱਜ ਅਸੀਂ ਜੋ ਸੰਤਾਪ ਭੋਗਣ ਦੇ ਹਾਂ ਇਸ ਪੋਲਿਊਸ਼ਨ ਦਾ ਸ਼ਿਕਾਰ ਹੋ ਕੇ, ਘਰ ਘਰ 'ਚ ਬਿਮਾਰੀਆਂ ਨੇ, ਕੈਂਸਰ ਹੈ, ਡਾਇਬਟੀਜ਼ ਹੈ, ਡਿਸਆਰਡਰ ਇੰਨੇ ਜ਼ਿਆਦਾ ਨੇ, ਉਹਨਾਂ ਕੈਮੀਕਲਾਂ ਦਾ ਨਤੀਜਾ ਹੈ। ਤੇ ਸਾਡਾ ਜਿਹੜਾ ਜੀਣ ਦਾ ਹੱਕ ਪਿਛਲੀਆਂ ਪੀੜ੍ਹੀਆਂ ਨੇ ਖੋਇਆ। ਕੀ ਉਹਨੇ ਗਲਤ ਕਿਹਾ?
ਨਹੀਂ, ਬਿਲਕੁਲ ਸਹੀ ਕਿਹਾ
ਉਹਨੇ ਬਿਲਕੁਲ ਸਹੀ ਕਿਹਾ। ਦੇਖੋ, ਸਾਨੂੰ ਜਦੋਂ ਅਸੀਂ ਬਦਲ ਲੈਂਦੇ ਹਾਂ ਨਾ, ਬਾਇਓਕੈਮੀਕਲ ਘਰ 'ਚ ਵਰਤ ਲਿਆ ਤੇ ਕੀ ਕੁਝ ਹੋ ਜਾਣਾ ਉਹਦੇ ਨਾਲ। ਪਹਿਲੇ ਨੰਬਰ ਤੇ ਤੇ ਸਰੀਰ ਦੇ ਟੱਚ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਣਾ ਹਾਂਜੀ, ਸੈੱਲ ਖਰਾਬ ਨਹੀਂ ਹੋਣਗੇ, ਹਵਾ ਦੇ ਵਿੱਚ ਕੋਈ ਆਕਸੀਜਨ ਦੇ ਉੱਤੇ ਬੁਰਾ ਅਸਰ ਨਹੀਂ ਹੋਣਾ, ਉੱਥੇ ਪੋਲਿਊਸ਼ਨ ਨਹੀਂ ਗਿਆ, ਉਹ ਸਾਹ ਤੁਹਾਨੂੰ ਚੰਗੀ ਜ਼ਿੰਦਗੀ ਦੇਣਗੇ ਪਾਣੀ ਦੇ ਵਿੱਚ ਕੋਈ ਪੋਲਿਊਸ਼ਨ ਨਹੀਂ ਹੋਇਆ, ਧਰਤੀ ਦੇ ਉੱਤੇ ਕੋਈ ਪੋਲਿਊਸ਼ਨ ਨਹੀਂ ਹੋਇਆ।
ਜੀ, ਜੀ।
ਤੇ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸੰਦੇਸ਼ ਦਿੱਤਾ ਸੀ ਸਾਨੂੰ, ਜਦੋਂ ਅਸੀਂ ਜਪਜੀ ਸਾਹਿਬ ਪੜ੍ਹਦੇ ਆ ਤੇ ਉਹਦੇ ਵਿੱਚ ਅਖੀਰਲਾ ਸ਼ਲੋਕ ਜਿਹੜਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ
ਜੀ,
ਠੀਕ ਹੈ।
ਉਹਨਾਂ ਨੇ ਇਹ ਤਿੰਨ ਚੀਜ਼ਾਂ ਦਾ ਸਤਿਕਾਰ ਕਰਨ ਲਈ ਕਿਹਾ ਕਿ ਧਰਤੀ ਦਾ ਸਤਿਕਾਰ ਐਵੇਂ ਕਰੋ ਜਿਵੇਂ ਮਾਂ ਦਾ, ਪਾਣੀ ਦਾ ਸਤਿਕਾਰ ਐਵੇਂ ਕਰੋ ਜਿਵੇਂ ਪਿਤਾ ਦਾ, ਤੇ ਹਵਾ ਦਾ ਸਤਿਕਾਰ ਐਵੇਂ ਕਰੋ ਜਿਵੇਂ ਗੁਰੂ ਦਾ।
ਜੀ।
ਤੇ ਜੇ ਅਸੀਂ ਇਹ ਬਦਲ ਲੈਂਦੇ ਆ ਬਾਇਓਕੈਮੀਕਲ, ਤੇ ਇਹ ਸਤਿਕਾਰ ਹੋ ਜਾਏਗਾ ਕਿ ਨਹੀਂ ਹੋ ਜਾਏਗਾ?
ਬਿਲਕੁਲ ਹੋ ਜਾਏਗਾ।
ਹੋ ਜਾਏਗਾ।
ਜੀ।
ਤੇ ਜਿੱਥੇ ਇਨਸਾਨ ਹੈ ਉੱਥੇ ਪੋਲਿਊਸ਼ਨ ਹੈ, ਤੇ ਫਿਰ ਇਹ ਪੋਲਿਊਸ਼ਨ ਖਤਮ ਹੋ ਜਾਏਗਾ।
ਬਿਲਕੁਲ।
ਹਰ ਘਰ ਆਪਣੀ ਆਪਣੀ ਡਿਊਟੀ ਨਿਭਾ ਲੇ, ਆਪਣੇ ਆਪਣੇ ਘਰਾਂ ਦੇ ਵਿੱਚੋਂ ਇਹ ਕੈਮੀਕਲ ਬੰਦ ਕਰ ਲੇ, ਬਾਇਓਕੈਮੀਕਲ ਦੇ ਉੱਤੇ ਸ਼ਿਫਟ ਹੋ ਜੇ।
ਜੀ।
ਠੀਕ ਹੈ। ਜਿਸ ਤਰ੍ਹਾਂ ਜਦੋਂ ਸਾਨੂੰ ਪਤਾ ਲੱਗਾ ਸੀ ਤੇ ਵੀਹ ਸਾਲ ਪਹਿਲਾਂ ਅਸੀਂ ਬਦਲ ਦਿੱਤੇ, ਜਦੋਂ ਬਦਲ ਦਿੱਤੇ ਤਾਂ ਉਹਦਾ ਜਿਹੜਾ ਨਤੀਜਾ ਅੱਜ ਸਾਡੇ ਕੋਲ ਹੈ, ਕਿੱਡੀ ਕਮਾਲ ਦੀ ਗੱਲ ਹੈ ਕਿ ਉਮਰ ਵੱਧ ਰਹੀ ਹੈ ਲੇਕਿਨ ਮਹਿਸੂਸ ਨਹੀਂ ਹੋ ਰਿਹਾ ਵੀ ਇੱਕੀ ਸਾਲ ਬਾਅਦ ਅੱਗੇ ਨਾਲੋਂ ਹੋਰ ਲੱਗਦਾ ਕਿ ਯੰਗ ਹੀ ਆ।
ਜੀ।
ਇੱਧਰ ਇਸ ਦੌਰਾਨ ਜਿਹੜੇ ਘਰ 'ਚ ਬੱਚੇ ਵੀ ਪੈਦਾ ਹੋਏ ਨੇ, ਉਹ ਵੀ ਬਿਲਕੁਲ ਤੰਦਰੁਸਤ ਨੇ, ਉਹਨਾਂ ਨੂੰ ਵੀ ਕਦੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪਈ।
ਜੀ।
ਸੋ ਕਿੰਨਾ ਚੰਗਾ ਲੱਗਦਾ ਹੈ ਕਿ ਪੂਰਾ ਪਰਿਵਾਰ ਇੱਕ ਜ਼ੀਰੋ ਮੈਡੀਸਨ ਹੋ ਜਾਏ।
ਜੀ।
ਹਾਂਜੀ, ਅਸੀਂ ਬਿਮਾਰੀਆਂ ਦੀ ਸਾਇੰਸ ਚੋਂ ਬਾਹਰ ਨਿਕਲ ਜਾਈਏ, ਇੱਕ ਤੰਦਰੁਸਤੀ ਭਰੀ ਜ਼ਿੰਦਗੀ ਜੀਏ। ਸੋ ਇਹ ਹਰ ਘਰ ਦੇ ਨਾਲ ਹੋ ਸਕਦਾ। ਸੋ ਇਹ ਕੋਈ ਮੁਸ਼ਕਿਲ ਨਹੀਂ, ਬੜਾ ਆਸਾਨ ਹੈ, ਪਰ ਕਰਨਾ ਆਪਣੇ ਆਪਣੇ ਹਿੱਸੇ ਦਾ ਕਿੰਨੇ ਹੈ, ਖੁਦ ਹੀ ਕਰਨਾ ਪੈਣਾ।
ਆਪ ਨੂੰ ਖੁਦ ਨੂੰ ਕਰਨਾ ਪੈਣਾ। ਜੀ।
ਅਸੀਂ ਸਿਰਫ ਮੈਸੇਜ ਦੇ ਸਕਦੇ ਹਾਂ। ਇਸ ਚੈਨਲ ਦੇ ਉੱਤੇ ਜੋ ਵੀ ਅਸੀਂ ਆਪਸ ਵਿੱਚ ਗੱਲਾਂ ਕਰਦੇ ਹਾਂ, ਇਹ ਸਿਰਫ ਸੁਣ ਕੇ ਛੱਡਣ ਵਾਲੀਆਂ ਨਹੀਂ ਹੈ। ਮੈਂ ਕਿਸੇ ਨੂੰ ਵੀ ਕਹਿੰਦਾ ਕਿ ਇੱਕ ਮਹੀਨਾ ਇਹਨਾਂ ਨੂੰ ਫੋਲੋ ਕਰਕੇ ਦੇਖ ਲਓ ਤੇ ਫਿਰ ਰਿਜ਼ਲਟ ਤੁਹਾਡੇ ਸਾਹਮਣੇ ਹੋਏਗਾ।
ਜੀ।
ਠੀਕ ਹੈ, ਬਾਕੀ ਤਾਂ ਗੱਲਾਂ ਹੀ ਨੇ।
ਜੀ।
ਹਾਂਜੀ, ਬਿਨਾਂ ਆਪਣੇ ਤੇ ਅਪਲਾਈ ਕੀਤਿਆਂ ਕੁਝ ਨਹੀਂ ਹੋਣਾ।
ਜੀ।
ਗੱਲਾਂ ਜਿੰਨਾ ਮਰਜ਼ੀ ਬਹਿ ਕੇ ਅਸੀਂ ਕਰ ਲਈਏ, ਜੋ ਹੋਣਾ ਉਹ ਕਰਨ ਨਾਲ ਹੋਣਾ ਹੈ। ਤੇ ਕਰਕੇ ਇੱਕ ਮਹੀਨਾ ਦੇਖ ਲਓ ਤੇ ਫਿਰ ਰਿਜ਼ਲਟ ਤੁਹਾਡੇ ਸਾਹਮਣੇ ਹੋਣਗੇ, ਇਹ ਗਰੰਟਡ ਹੈ। ਸੋ ਫਿਟਨੈਸ ਸਾਇੰਸ ਬੜੀ ਕਮਾਲ ਦੀ ਹੈ ਜੀ, ਤੁਹਾਡੇ ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਦੇ ਹੱਲ ਇਹ ਸਾਨੂੰ ਸੋਲੂਸ਼ਨ ਇਹ ਦਿੰਦੀ ਹੈ ਕਿ ਜਿਹੜੀ ਸਮੱਸਿਆ ਦਾ ਕਾਰਨ ਹੈ ਉਹਨੂੰ ਖਤਮ ਕਰੋ, ਉਹਦਾ ਨਿਵਾਰਨ ਕਰ ਲਓ, ਤੁਹਾਡੀਆਂ ਪ੍ਰੋਬਲਮ ਦਾ ਆਪੇ ਨਿਵਾਰਨ ਹੋ ਜਾਣਾ।
ਜੀ।
ਨਾ ਸੈੱਲ ਦਾ ਡੈਮੇਜ ਹੋਏ ਤੇ ਨਾ ਕੋਈ ਬਿਮਾਰੀ ਪੈਦਾ ਹੋਏ।
ਜੀ।
ਸੋ ਇਹ ਸਾਡੇ ਕੋਲ ਹੱਲ ਨੇ ਜਿਹੜੇ ਅਸੀਂ ਕਰ ਸਕਦੇ ਹਾਂ ਆਪਣੇ ਘਰਾਂ ਦੇ ਵਿੱਚ ਬੜੀ ਆਸਾਨੀ ਦੇ ਨਾਲ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ ਸਾਡੇ ਦੋਸਤਾਂ ਵਾਸਤੇ, ਇੱਕ ਵਾਰੀ ਫਿਰ ਤੋਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਸਫਾਈ ਅਤੇ ਤੰਦਰੁਸਤੀ ਦਾ ਕੀ ਸੰਬੰਧ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।